ਮਲੇਰਕੋਟਲਾ ਜ਼ਿਲ੍ਹਾ ਪੁਲਿਸ ਕਪਤਾਨ ਡਾਕਟਰ ਸਿਮਰਤ ਕੌਰ ਆਈਪੀਐਸ ਦੇ ਹਿੰਦਿਸ਼ਾ ਨਿਰਦੇਸ਼ ਤਹਿਤ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਜਦੋਂ ਸੀਆਈਏ ਸਟਾਫ ਦੇ ਇੰਚਾਰਜ ਹਜਿੰਦਰ ਸਿੰਘ ਦੀ ਟੀਮ ਨੇ ਚਾਰ ਮੁਲਜ਼ਮਾਂ ਨੂੰ 12 ਨੰਬਰੀ ਮੋਟਰਸਾਈਕਲ ਸਮੇਤ ਕਾਬੂ ਕੀਤਾ ਆਪਣ ਮਲੇਰਕੋਟਲਾ ਪੁਲਿਸ ਵੱਲੋਂ ਆਪਣੀ ਜੜੀ ਮਾੜੇ ਅਨਸਰਾਂ ਕਲਾ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ ਆਪਣੇ ਉਦੇਸ਼ ਅਸੰਨਵਤ ਵੱਡੀ ਸਫਲਤਾ ਪ੍ਰਾਪਤ ਹੋਈ ਜਦ ਬੇਸਡ ਔਨ ਸਿਕਰਟ ਸਿਕਰਟ ਇਨਫੋਰਮੇਸ਼ਨ ਸੀਆਈਏ ਦੀ ਟੀਮ ਨੇ ਚਾਰ ਦੋਸ਼ੀਆਂ ਨੂੰ ਫੜਿਆ ਉਹਨਾਂ ਦਾ ਨਾਮ ਹੈਗਾ ਗगन ਗਗਨਦੀਪ ਸਿੰਘ ਕਮਲ ਕੁਮਾਰ ਮੁਹੰਮਦ ਅਸलम ਅਜੇ ਸਿੰਘ ਤੇ ਇਹ ਵਿਚਾਰਾਂ ਦੇ ਖਿਲਾਫ ਸਾਨੂੰ ਸਿਕਰਟ ਸਿਕਰਟ ਇਨਫੋਰਮੇਸ਼ਨ ಸಿਗੀ ਕਿ ਇਹ ਚੋਰੀ ਦੇ ਟੂ ਬਿਲਰਾਂ ਦੀ ਖਰੀਦ ਫਰੋਕ ਕਰਦੇ ਐ ਤੇ ਇਹ ਵਿਚਾਰਾਂ ਨੂੰ ਆਪਾਂ ਰਾਉਂਡ ਅਪ ਕੀਤਾ ਗਿਆ ਤੇ ਇਹ ਵਿਚਾਰਾਂ ਤੋਂ ਸਾਨੂੰ 12 ਚੋਰੀ ਤੇ ਟੂ-ਵీలਰ ਫਿਲਹਾਲ ਬਰਾਮਦ ਹੋਇਆ ਤੇ ਬੇਸਡ ਓਨ ਥੈਟ ਆਪਾਂ ਇਹ ਕੇਸ ਰਜਿਸਟਰ ਕੀਤਾ ਗਿਆ ਐਂਡ ਫਰਦਰ ਫਰਦਰ ਤਫਤੀਸ਼ ਚੱਲ ਰਹੀ ਹੈ ਤੇ ਇਹਨਾਂ ਦਾ ਪੁਲਿਸ ਰਿਮਾਂਡ ਲਿਤਾ ਗਿਆ ਤੇ ਆਪਣਾ ਹੁਣ ਇਸ ਕੇਸ 'ਚ ਫਰਦਰ ਹੋਰ ਆਪਾਂ ਨੂੰ ਕੁਝ ਨਾ ਕੁਝ ਪਾਣ ਨੂੰ ਮਿਲਣ ਦੀ ਸੰਭਾਵਨਾ ਹੈਗੀ ਹੈ ਸਰ ਪੁਲਿਸ ਰਿਮਾਂਡ ਕਿੰਨੇ ਦਿਨਾਂ ਦਾ ਹੈ ਜੀ ਆਪ ਨੂੰ ਫਿਲਹਾਲ 24 ਘੰਟੇ ਦਾ ਆਪਾਂ ਨੂੰ ਪੁਲਿਸ ਰਿਪੋਰਟ ਮਿਲੇ ਤੇ ਆਪਾਂ ਅ ਫਰਦਰ ਆਪਾਂ ਫੋਰ ਅਪਲਾਈ ਕਰਾਂਗੇ ਅਜੇ ਪੁਲਿਸ ਰਿਪੋਰਟ ਦੇ ਨਾਲ ਦਾ ਚੋਰੀ ਕਿਥੋਂ ਕਰਦੇ ਸੀ ਕਿਥੇ ਵਿੱਚ ਨਗਮ ਕਰਦੇ ਸੀ ਅੰਤਰਾਜੀ ਗਰੋ ਕੀ ਜੀ ਇਹ ਇਹ ਆਪਣਾ ਮਲੇਰ ਕੋਟ ਨਾਲ ਤੋਂ ਵੀ ਕਰਦੇ ਸੀ ਇਹ ਸਰਾਉਂਡਿੰਗ ਡਿਸਟ੍ਰਿਕਟਸ ਤੋਂ ਵੀ ਕਰਦੇ ਸੀ ਤੇ ਸਾਰਾ ਆਪਾਂ ਹੋ ਡੂਰਿੰਗ ਤਫਤੀਸ਼ ਕਲੀਅਰ ਹੋਊਗਾ ਇਹਨਾਂ ਦਾ ਇਹਨਾਂ ਤੇ ਪਹਿਲਾਂ ਵੀ ਚੋਰੀ ਦੇ ਪਰਚੇ ਰਏ ਐ ਇਹਨਾਂ ਤੇ ਜੀ ਆਪਣਾ ਇਹ ਜੋ ਤਿੰਨ ਜਾਨੇ ਬਲੇਰ ਕੋਟ ਲ ਆਪਣਾ ਤੇ ਤੇ ਚੌਥਾ ਨਾਬੇ ਦਾ ਸਰ ਏਜ ਕਿੰਨੀ ਤੋਂ ਦੇ ਨਾ ਇਹ ਇਹ 25 ਹਾਂ ਤੋਂ 30 ਸਾਲ ਦੀ ਏਜ ਇਹਨਾਂ ਦੀ ਜੀ ਕਵਰ ਸਰ ਜੀ ਕਵਰ ਜੀ ਕਵਰ ਜੀ ਟੋਟਲ 12 ਹੋਇਆ ਫਿਲਹਾਲ ਤੇ ਫਰਦਰ ਆਪਾਂ ਨੂੰ ਹੋਰ ਹੋਣ ਦੀ ਸੰਭਾਵਨਾ ਹੈਗੀ ਇਹਦੇ ਵਿੱਚ ਸਰ ਟੂ ਟੂ ਵਹੀ ਆ ਪਾਣੀ ਕਰਦੇ ਸੀ ਜਾਂ ਫਿਰ ਹਾਂਜੀ ਟੂ ਵੀਲਰ ਹੀ ਕਰਦੇ ਸੀ ਜੀ ਫਿਲਹਾਲ ਇਹ ਹੀ ਅੱਗੇ ਸਾਹਮਣੇ ਆਈ ਹੈ ਜੀ ਕੋਈ ਨਸ਼ਾ ਵਗੈਰਾ ਵੀ ਕੋਈ ਕਾ ਕਰਦੇ ਆਦੀ ਨਹੀਂ ਨਹੀਂ ਇਦਾਂ ਯਾਰ ਦੇ ਹਜੇ ਨਹੀਂ ਕੋਈ ਜੀ ਸਾਹਮਣੇ ਆਈ ਗੀ ਪਹਿਲਾ ਮਤਲਬ ਉਹਦਾ ਜਿਹੜਾ ਕ੍ਰਿਮਿਨਲ ਰਿਕਾਰਡ ਸੀ ਕਹਿੰਦੇ ਆਲਰੇਡੀ ਹੈਗਾ ਨਾ ਬੜਾ ਹਾਂਜੀ ਹੈਗਾ ਪਹਿਲਾ ਚੋਰੀ ਦੀ ਗੱਲ ਚੋਰੀ ਹਾਂਦੇ ਹੈਗੇ ਨਾ ਤੇ ਤਿੰਨ ਜਾਣਿਆਂ ਤੇ ਚੋਰੀ ਆਦਾ ਹੈਗਾ ਚੌਥੇ ਤੇ ਲੜਾਈ ਝਗੜੇ ਦਾ ਪਰਚਾ ਹੈਗਾ ਸਰ ਕੀ ਆਸਪਾਸ ਘੜੀਤੀ ਜਾ ਸਕਦੀ ਹੈ ਇਹਨਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਡਿਮਾਂਡ ਦੇ ਵਿੱਚ ਕਿਹੜੀਆਂ ਕਿੜੀਆਂ ਹੋਰ ਜਿਹੜੇ ਸੰਘੀਨ ਜੁਰਮ ਨੇ ਸਾਹਮਣੇ ਆ ਸਕਦੇ ਨੇ ਜੇ ਆਪਾਂ ਤਾਂ ਹਰ ਪੱਖੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਜੋ ਜੋ ਆਪਾਂ ਨੂੰ ਸਾਹਮਣੇ ਉਹੋ ਸ਼ੋਰ ਕੀਤਾ ਜਾਊਗਾ ਮੀਡੀਆ ਨਾਲ ਕਿੰਨੇ ਸਮੇਂ ਤੋਂ ਮਾਰੀਆਂ ਜਿਹੜੀਆਂ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਜੀ ਕਿੰਨਾ ਸਮਾਂ ਇਹ ਇਹ ਲਾਸਟ ਸਾਲ ਦੋ ਸਾਲ ਤੋਂ ਇਹ ਆਪਣਾ ਹੀ ਕੰਮ ਕਰ ਰਹੇ ਜੀ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਜ਼ਿਆਦਾ ਸਰਗਰਮ ਰਹੇ ਨੇ ਜੀ ਜਿਵੇਂ ਮੈਂ ਕਿਹਾ ਇਹ ਆਪਣੇ ਮਲੇਰਕੋਟਲੇ ਵੀ ਕਰਦੇ ਸੀ ਇਹ ਆਪਣਾ ਸੰਗਰੂਰ ਪਟਿਆਲੇ ਲੁਧਿਆਣੇ ਇਹਨਾਂ ਨੇ ਚੋਰੀਆਂ ਕੀਤੀਆਂ ਹੋਈਆਂ ਸਾ ਤਰੀਕਾ ਕੀ ਯੂਜ਼ ਕਰਦੇ ਸੀ ਜਦੋਂ ਕੋਈ ਕਿਸੇ ਵਾਰਦਾਤ ਨੂੰ ਅਨਜਾਨਦਗੀ ਮੈਂਕਸਿਮਮ ਕਿਹੜਾ ਤਰੀਕਾ ਰੋਸਨਾ ਜਿਵੇਂ ਕੋਈ ਟੂ-ਵੀਲਰ ਖੜਾ ਲਵਾਰੇ ਤੇ ਆਪਣਾ ਉਦਾ ਆਪਣਾ ਲਾਕ ਤੋੜ ਕੇ ਉਹਨੂੰ ਲੈ ਜਾਂਦੇ ਸੀ ਮੌਕੇ ਤੇ